ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਬਲੌਗ ਨਹੀਂ ਬਣਾਇਆ ਮੈਂ, ਅੱਜ ਨਵੇਂ ਚੈਨਲ ਤੇ ਆਈ ਸੀ ਤੂਰ ਫਿਲਮਸ। ਸੋ ਮੇਰੇ ਨਾਲ ਹਰਜਸ ਬਠਿੰਡਾ, ਕਾਫੀ ਟਾਈਮ ਬਾਅਦ ਮੁਲਾਕਾਤ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪ੍ਰਵੀਨ ਹੈ, ਉਹ ਤਾਂ ਤੁਸੀਂ ਜਾਣਦੇ ਹੀ ਹੋ, ਵਰਲਡ ਫੇਮਸ।
ਨਾ ਜੀ ਨਾ।
ਨਾ ਜੀ ਨਾ, ਕੀ ਵਰਲਡ ਫੇਮਸ ਹੈ ਤੂੰ?
ਹੂੰ।
ਹਾਂ ਬਿਲਕੁਲ। ਅੱਜ ਜਿਹੜਾ ਕੰਸੈਪਟ ਹੈ ਕਾਫੀ ਸਾਡਾ ਹਸਮੁਖ ਕਾਮੇਡੀ ਵਾਲਾ ਸੀ।
ਤੁਹਾਡੇ ਤੋਂ ਘੱਟ।
ਰੰਗ ਬੜੇ ਕਾਲੇ ਆ ਰਹੇ ਆ ਕਿਉਂਕਿ ਅਸੀਂ ਅੰਦਰ
ਸਹੀ, ਉਹੀ ਮੈਂ ਦੇਖ ਰਹੀ ਹਾਂ।
ਅੰਦਰ ਮੈਂ ਕਰ ਰਹੀ ਹਾਂ।
ਮੈਂ ਮੈਂ ਨਹੀਂ ਨਹੀਂ ਨਹੀਂ, ਮੈਂ ਨਾ ਤਾਂ ਹੀ ਨਾ ਪਛਾਣ ਹੋ ਰਹੀ
ਵੈਸੇ ਇੰਨੇ ਕਾਲੀਆਂ ਅਸੀਂ ਹੈ ਨਹੀਂ।
ਨਹੀਂ ਨਹੀਂ, ਇੱਕ ਮਿੰਟ, ਲਾਈਟ ਔਨ ਕਰਾਉਣੇ, ਲਾਈਟ ਔਨ
ਜਦੋਂ ਮੈਂ ਦੇਖ।
ਹਾਂ, ਅਸੀਂ ਇੰਨੀਆਂ ਕਾਲੀਆਂ ਹੈ ਨਹੀਂ ਵੈਸੇ ਜਿੰਨੀਆਂ ਲੱਗ ਰਹੀਆਂ ਆ।
ਕਰਾਉਣੇ। ਲਓ ਜੀ, ਲਓ ਜੀ, ਲਓ ਜੀ, ਹੁਣ ਅਸੀਂ ਭੂਤਾਂ ਲੱਗਣੋਂ ਹਟ ਗਈਆਂ ਫਿਲਹਾਲ
ਲਾਈਟ ਔਨ ਹੋ ਗਈ। ਬਿਲਕੁਲ।
ਜੇ ਨਹੀਂ ਯਕੀਨ ਆਉਂਦਾ ਤਾਂ ਹੁਣ ਚੈੱਕ ਕਰ ਲਓ, ਲੱਗਦਾ ਨਾ ਫੇਰ ਦਾ ਫਰਕ।
ਸਾਡੇ।
ਅੱਛਾ ਅੱਛਾ ਵੀਰੇ, ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਜੀ ਕਰਮਜੀਤ ਲਾਡੀ।
ਕਰਮਜੀਤ ਲਾਡੀ, ਕਿੱਥੋਂ ਤੁਸੀਂ?
ਮੇਰਾ ਪਿੰਡ ਬਰਗਾੜੀ ਹੈ ਜੀ ਤੇ ਖੁਸ਼ੀ ਜੀ ਮੇਰੇ ਦਾੜੀ ਹੈ ਜੀ।
ਉਹ ਕਿੱਥੇ ਕਾ? ਨਹੀਂ, ਬਰਗਾੜੀ ਕਿੱਥੇ ਹੈ ਪਿੰਡ?
ਇਹ ਡਿਸਟ੍ਰਿਕਟ ਫਰੀਦਕੋਟ ਜੀ।
ਓਕੇ
ਇੱਕ ਚੀਜ਼ ਹੋਰ ਅਮ, ਭਾਜੀ।
ਬਹਿਬਲ ਕਲਾਂ ਵਾਲਾ ਜੀ, ਬਹਿਬਲ ਕਲਾਂ ਕਾਂਡ ਵਾਲਾ ਬਰਗਾੜੀ ਜਿਹੜਾ ਜਿੱਥੇ ਬਹਿਬਲ ਕਲਾਂ ਕਾਂਡ ਨਹੀਂ ਹੋਇਆ ਸੀ।
ਹਾਂਜੀ, ਬਰਗਾੜੀ ਵੀ ਕਾਂਡ ਹੋਇਆ ਸੀਗਾ ਜੀ।
okay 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 ਠੀਕ ਹੈ।
ਨਹੀਂ, ਇੱਕ ਗੱਲ ਹੋਰ, ਭਾਜੀ ਬਹੁਤ ਵਧੀਆ ਮਿਊਜ਼ੀਸ਼ੀਅਨ ਵੀ ਨੇ, ਠੀਕ ਹੈ?
ਓ ਸੱਚੀ?
ਹਾਂਜੀ, ਬਹੁਤ ਵਧੀਆ ਮਿਊਜ਼ੀਸ਼ੀਅਨ।
ਅੱਜ ਤਾਂ ਫਿਰ ਜੇ ਮੈਂ ਨਾਈਟ ਸਟੇ ਕੀਤਾ ਤਾਂ ਆਪਾਂ ਰਾਤ ਨੂੰ ਮਹਿਫਲ ਲਾਵਾਂਗੇ ਗਾਉਣ ਵਜਾਉਣ।
ਲਾਵਾਂ, ਜ਼ਰੂਰ ਲਾਵਾਂਗੇ।
ਠੀਕ ਹੈ ਜੀ।
ਮੈਨੂੰ ਵੀ ਅੱਜ ਹੀ ਪਤਾ ਲੱਗਿਆ ਸੀ ਵੈਸੇ ਇਸ ਗੱਲ ਬਾਰੇ।
ਅੱਛਾ ਜੀ, ਚਲੋ ਬਹੁਤ ਹੀ ਵਧੀਆ। ਸੋ ਸਾਡੇ ਡੀਓਪੀ ਹੈਪੀ ਭਾਜੀ, ਅ, ਨਾਮ ਤਾਂ ਤੁਹਾਡਾ ਕਾਫੀ ਸੁਣਿਆ ਸੀ ਪਰ ਅੱਜ ਮੁਲਾਕਾਤ ਵੀ ਹੋ ਗਈ ਆ। ਸੋ ਸੱਚੀ ਵਾਕਈ ਜਿਹੜਾ ਡੀਓਪੀ ਆ ਨਾ, ਉਹਨੂੰ ਉਹਨੂੰ ਰੈਸਟ ਨਹੀਂ ਹੈਗੀ। ਸਾਡੇ ਵਰਗੇ ਜਿਹੜੇ ਆਰਟਿਸਟ ਵਾ, ਇੱਕ ਸੀਨ ਕਰਕੇ ਰੈਸਟ ਕਰ ਲੈਂਦੇ ਆ, ਪਰ ਡੀਓਪੀ ਨੂੰ ਬਿਲਕੁਲ ਵੀ ਰੈਸਟ ਨਹੀਂ ਹੈਗੀ। ਸੋ ਉਹਨਾਂ ਚੋਂ ਹੈਪੀ ਬਠਿੰਡਾ ਭਾਜੀ, ਅ, ਬਹੁਤ ਤੁਹਾਡੇ ਬਾਰੇ ਸੁਣਿਆ ਸੀ ਕਾਫੀ ਕਲਾਕਾਰਾਂ ਤੋਂ, ਪਰ ਅੱਜ ਤੁਹਾਡੇ ਦਰਸ਼ਨ ਵੀ ਕਰ ਲਏ ਤੇ ਸੱਚੀ ਰੂਹ ਆਸ਼ਾਸ਼ ਕਰ ਉੱਠੀ। So thank you so much, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਕੰਮ ਕਰਕੇ। Thank you ਜੀ। ਸਾਡੇ YouTube channel Toor films ਦੇ ਓਨਰ ਭਾਜੀ, ਆਪਣੇ ਬਾਰੇ ਦੱਸੋ।
ਸਤਿ ਸ਼੍ਰੀ ਅਕਾਲ ਜੀ। ਜਸਵੀਰ ਸਿੰਘ ਤੂਰ ਫੌਜੀ।
ਓਕੇ ਜੀ, ਗੱਲਬਾਤ ਆਪਣੀ ਹੋਈ ਸੀ ਪਰ ਪਰ ਅੱਜ ਮੈਂ ਫਸਟ ਟਾਈਮ ਮਿਲੀ ਆ। ਬਹੁਤ ਹੀ ਘੈਂਟ ਪਰਸਨ। ਸੋ ਐਕਟਿੰਗ ਹਜੇ ਮੈਂ ਇਹਨਾਂ ਦੀ ਦੇਖੀ ਨਹੀਂ।
ਐਕਟਿੰਗ ਵਾਲੇ ਹੈ ਨਹੀਂ ਜੀ ਆਪਾਂ।
ਨਾ ਨਾ, ਐਕਟਿੰਗ ਵੀਰਾ ਕਰਦਾ ਨਹੀਂ, ਇਹ ਕਹਿੰਦਾ ਮੈਂ ਨਹੀਂ ਕਰਦਾ, ਤੁਸੀਂ ਸਾਰੇ ਕਰੋ।
ਇਹ ਇਹ ਡਾਇਰੈਕਸ਼ਨ ਹੀ ਕਰਦੇ ਆ। ਸੋ ਬਹੁਤ ਹੀ ਘੈਂਟ ਸਟੋਰੀ ਆ ਭਾਜੀ ਜਿਹੜੀ ਅੱਜ ਆਪਾਂ ਕੀਤੀ ਆ। ਬਹੁਤ ਹੀ ਮੇਰਾ ਘੈਂਟ ਸੋਹਣਾ ਕਾਮੇਡੀ ਜਿਹੜਾ ਕਰੈਕਟਰ ਤੁਸੀਂ ਕੱਢਿਆ। Thank you so much, ਧੰਨਵਾਦ ਜੀ, ਮਿਲ ਕੇ ਬਹੁਤ ਵਧੀਆ ਲੱਗਾ।
ਸਟੋਰੀ ਲਿਖਦੇ ਭਾਬੀ ਜੀ
ਤੁਹਾਨੂੰ ਮਿਲ ਕੇ ਸਾਨੂੰ ਬਹੁਤ
ਸੋ ਮੇਰੇ
ਨੇ।
ਵਧੀਆ, ਅਸੀਂ ਬਹੁਤ ਘੈਂਟ ਰਹੇ।
ਫੇਵਰਟ ਮੇਰੇ ਫੇਵਰਟ ਕੁਲਦੀਪ ਨਿਆਮੀ ਭਾਜੀ, ਅੱਜ ਇਹ ਸਿੰਗਰ ਬਣੇ, ਅੱਜ ਅਸੀਂ ਮਹਿਫਲ ਲਾਉਣੀ ਆ। ਕਿਉਂ?
ਆਵੇ ਆਵੇ ਤੂੰ ਵੀ ਤਮ ਲਮ ਲਮ ਤਮ ਤਮ ਲਮ ਲਮ ਤਮ ਤਮ ਲਮ।
ਸੋ ਅੱਜ ਭਾਜੀ ਹੁਣੀ ਅਹ, ਕਾਫੀ ਟਾਈਮ ਬਾਅਦ ਮਿਲੇ ਆ, ਬਹੁਤ ਹੀ ਘੈਂਟ ਲੱਗਾ ਭਾਜੀ, ਬਹੁਤ ਵਧੀਆ ਲੱਗਾ ਮਿਲ ਕੇ। ਅੱਜ ਅਸੀਂ ਹਸਬੰਡ ਵਾਈਫ ਦਾ ਕਰੈਕਟਰ
ਘੈਂਟ ਤਾਂ ਮੈਨੂੰ ਲੱਗਿਆ, ਮੈਨੂੰ ਸਾਹ ਨਹੀਂ ਕੱਢਣ ਦਿੱਤਾ ਤੂੰ।
ਸੱਚੀ ਸਾਹ ਨਹੀਂ ਕੱਢਣ ਦਿੱਤਾ। ਅੱਜ ਸਾਡਾ ਬਹੁਤ ਹੀ ਘੈਂਟ ਸੀਗਾ ਆਪਣੇ ਅੱਜ ਜਿਹੜਾ ਵੀ ਆਪਾਂ ਸ਼ੂਟ ਕੀਤਾ। ਸੋ ਬਹੁਤ ਹੀ ਮੈਂ ਚਲੰਤ ਲੇਡੀ ਦਾ ਕਰੈਕਟਰ ਜਿਹੜਾ ਮੈਨੂੰ ਦਿੱਤਾ ਤੇ ਇਹ ਬੰਦਾ ਮੇਰਾ ਭਲਾ ਮਾਨਸ ਵਾ।
ਹੂੰ।
ਚਲੋ ਕੋਈ ਨਹੀਂ, ਮਾਫੀ ਦਿਓ।
ਮੈਂ ਵੈਸੇ ਭਲਾ ਮਾਨਸ।
ਵੈਸੇ ਅੱਜ ਆਪਾਂ ਮੈਚਿੰਗ ਕੀਤੀ ਹੋਈ ਆ, ਦੇਖ ਲਓ ਕੀਤੀ ਆ ਕਿ ਨਹੀਂ, ਕੁੜਤੇ ਨਾਲ ਪੂਰੀ ਆ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ।
ਤੇ ਅੱਜ ਮਹਿਫਲ ਜਮਾਵਾਂਗੇ ਹੈ।
ਹੁਣ ਖਾੜਾ ਲਾਉਣ ਲੱਗੇ, ਖਾੜਾ ਆ ਮਾਈਕ ਹੈ ਸਾਡਾ ਮਾਈਕ।
ਹਾਂ, ਖਾੜਾ ਅੱਜ ਲਾਵਾਂਗੇ। ਠੀਕ ਹੈ ਜੀ ਭਾਜੀ, thank you so ਮੱਚ, ਬਹੁਤ ਵਧੀਆ ਲੱਗਾ ਅੱਜ ਮਿਲ ਕੇ ਤੁਹਾਡੇ ਨਾਲ। Thank you.
ਮੈਨੂੰ ਤਾਂ ਹਮੇਸ਼ਾ ਵਧੀਆ ਲੱਗਦਾ।
ਹਾਂ, thank you.
ਉਹੀ ਮੇਲਾ ਲੱਗਾ।
Harpreet ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਤੁਸੀਂ?
ਠੀਕ ਹੈ ਜੀ, ਵਧੀਆ।
ਤੁਹਾਨੂੰ ਮਿਲ ਕੇ ਵੀ ਅੱਜ ਬਹੁਤ ਵਧੀਆ ਲੱਗਾ। ਤੁਸੀਂ ਮੋਗੇ ਤੋਂ ਆ ਨਾ?
ਹਾਂਜੀ, ਮੈਂ ਮੋਗੇ ਤੋਂ ਹਰਪ੍ਰੀਤ ਕੌਰ ਧਾਲੀਵਾਲ, ਤੇ ਮੈਨੂੰ ਕੁਲਦੀਪ ਮੈਡਮ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਕਿਉਂਕਿ ਹੁਣ ਤੱਕ ਮੈਂ ਇਹਨਾਂ ਨੂੰ ਰੀਲਾਂ 'ਚ ਦੇਖਿਆ ਸੀ। ਰੀਅਲੀ ਬਹੁਤ ਕੋਆਪਰੇਟਿਵ ਨੇ, ਮਤਲਬ ਐ ਪਤਾ ਹੀ ਨਹੀਂ ਲੱਗਿਆ ਕਿ ਮੈਂ ਇਹਨਾਂ ਨਾਲ ਕੰਮ ਕਰ ਰਹੀ ਹਾਂ। ਔਰ ਇਹਨਾਂ ਦੇ ਜੋ ਕਹਿ ਲਓ ਵੀ ਆਪਦੀ ਇੰਪਰੋ ਹੈ ਸੀਨਸ ਦੇ ਵਿੱਚ, ਬਾ ਕਮਾਲ ਹੈ। ਪ੍ਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ ma'am ਤੁਹਾਨੂੰ।
Thank you, thank you so much, thank you. ਹੋਰ ਬੱਚੇ, ਤੁਸੀਂ ਠੀਕ ਹੋ? ਤੁਹਾਡੇ ਜਿਹੜੇ ਸੈਂਡਵਿਚ ਬਣਾਏ ਬਹੁਤ ਅੱਜ ਘੈਂਟ ਸੀ, ਦੋ ਵਾਰੀ ਖਾਧੇ ਆ।
ਹਾਂਜੀ, ਠੀਕ ਹੈ ਜੀ, ਵਧੀਆ। Thank you ਜੀ, thank you, thank you ਜੀ, thank you, thank you so much.
Thank you. ਉਹ ਤੁਸੀਂ ਬਹੁਤ ਬਾਕਮਾਲ ਬਣਾਏ ਸੀਗੇ। ਹਾਂ, ਤੇ ਕਾਫੀ ਵੀ ਸਵਾਦ ਸੀ, ਚਾਹ ਤਾਂ ਆਲਮੋਸਟ ਸੀਗੀ।
ਸਟੋਰੀ ਇਹਨਾਂ ਦੀ ਹੈ।
ਠੀਕ ਹੈ ਜੀ।
ਸਟੋਰੀ ਤੁਹਾਡੀ ਹੈ? ਤੁਸੀਂ ਮੇਰਾ ਕਰੈਕਟਰ ਬਹੁਤ ਵਧੀਆ ਲਿਖਿਆ, ਮੈਨੂੰ ਦੇਖ ਕੇ ਲਿਖਿਆ ਸੀ ਉਹ?
ਹਾਂਜੀ। ਹਾਂਜੀ, ਤੁਹਾਨੂੰ ਮੈਂ ਸੋਚ ਕੇ ਲਿਖਿਆ ਸੀ ਕਿ ਮੈਡਮ ਤੋਂ ਹੀ ਕਰਵਾਉਣਾ ਬਸ ਆਹ ਵਾਲਾ character।
ਓ thank you so much. ਇਹਦਾ ਮਤਲਬ ਤੁਸੀਂ ਮੈਨੂੰ ਦੇਖਦੇ ਸੀ?
ਹਾਂਜੀ, ਬਹੁਤ ਦੇਖਦੀ ਹਾਂ।
ਬਹੁਤ ਟਾਈਮ ਦੇ ਰਹੇ।
ਆ ਸੱਚੀ?
ਹਾਂਜੀ।
Thank you so much, thank you. ਤੁਸੀਂ ਮੈਨੂੰ ਦੇਖਦੇ ਸੀ, ਵਾਚ ਕਰਦੇ ਸੀ ਸੱਚੀ?
ਹਾਂਜੀ। ਹਾਂ, ਸਾਰੇ
ਸੋ ਅੱਜ ਮੈਂ ਅੱਜ ਕੱਲ ਮੈਂ ਨਰਾਲੇ ਬਾਬੇ ਤੋਂ ਛਿੱਤਰ ਖਾਦੇ ਹੋਏ ਆ, ਮੇਰੇ ਸੱਟਾਂ ਲੱਗੀਆਂ ਹੋਈਆਂ, ਤੁਸੀਂ ਰੀਲਸ ਵਿੱਚ ਦੇਖ ਹੀ ਲਿਆ ਆਪਣਾ। ਸੋ ਸਾਰਿਆਂ ਨੂੰ ਮਿਲ ਕੇ ਬਹੁਤ ਹੀ ਵਧੀਆ ਲੱਗਿਆ। Thank you so much.
Same here.